ਬੰਗਿਆਂ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਪੈਂਦਾ, ਵੱਡਾ ਨਾਮਵਰ ਹੈ, ਵੱਡਾ ਪੂਜਣਯੋਗ ਕਹਿ ਸਕਦੇ ਹਾਂ, ਵੱਡੀ ਲੋਕਾਂ ਵਿੱਚ ਸ਼ਰਧਾ ਹੈ। ਉਸ ਗੁਰਦੁਆਰੇ ਦੇ ਵਿੱਚੋਂ ਜਿਹੜੇ ਆ ਸਰੂਪ ਇੱਕ ਸੌ ਉਣਹੱਤਰ ਦੀ ਗੱਲ ਕਰਾਂ ਤਾਂ ਇੱਕ ਸੌ ਉਨਤਾਲੀ ਜਿਹੜੇ ਉੱਥੋਂ ਪ੍ਰਾਪਤ ਹੋਏ ਨੇ, ਤੀਹ ਜਿਹੜੇ ਆ ਹੋਰ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਨੇ, ਜਿਨ੍ਹਾਂ ਦੀਆਂ ਰਸੀਦਾਂ ਜਿਹੜੀਆਂ ਨੇ, ਬਿੱਲ ਨੇ ਜਿਹੜੇ ਉਹ ਇਸ ਜਗ੍ਹਾ ਦੇ ਨਾਂ ਤੇ ਕੱਟ ਹੋਏ ਨੇ, ਪਰ ਹੋਰ ਕਿਸੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਉਹ ਸੁਸ਼ੋਭਿਤ ਨੇ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਆ ਵੱਡਾ ਖੁਲਾਸਾ ਕਰਨਗੇ ਬੰਗਿਆਂ ਦੇ ਉਸ ਵੱਡੇ ਗੁਰਦੁਆਰੇ ਦਾ। ਖੈਰ ਮੈਂ ਉਸ ਦਾ ਹਾਲੇ ਨਾਂ ਡਿਕਲੇਅਰ ਨਹੀਂ ਕਰਾਂਗਾ, ਕਿਉਂਕਿ ਜਦੋਂ ਤੱਕ ਇਸ ਦਾ ਖੁਲਾਸਾ ਜਿਹੜਾ ਸਰਕਾਰੀ ਪੱਧਰ ਤੇ ਨਹੀਂ ਹੋ ਜਾਂਦਾ ਉਦੋਂ ਤੱਕ ਇਹ ਮੈਂ ਦੱਸ ਦੇਣਾ ਕਿ ਬੰਗਿਆਂ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਪੈਂਦਾ, ਵੱਡਾ ਨਾਮਵਰ ਹੈ, ਵੱਡਾ ਪੂਜਣਯੋਗ ਕਹਿ ਸਕਦੇ ਹਾਂ, ਵੱਡੀ ਲੋਕਾਂ ਵਿੱਚ ਸ਼ਰਧਾ ਹੈ। ਉਸ ਗੁਰਦੁਆਰੇ ਦੇ ਵਿੱਚੋਂ ਜਿਹੜੇ ਆ ਸਰੂਪ ਇੱਕ ਸੌ ਉਣਹੱਤਰ ਦੀ ਗੱਲ ਕਰਾਂ ਤਾਂ ਇੱਕ ਸੌ ਉਨਤਾਲੀ ਜਿਹੜੇ ਉੱਥੋਂ ਪ੍ਰਾਪਤ ਹੋਏ ਨੇ, ਤੀਹ ਜਿਹੜੇ ਆ ਹੋਰ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਨੇ, ਜਿਨ੍ਹਾਂ ਦੀਆਂ ਰਸੀਦਾਂ ਜਿਹੜੀਆਂ ਨੇ, ਬਿੱਲ ਨੇ ਜਿਹੜੇ ਉਹ ਇਸ ਜਗ੍ਹਾ ਦੇ ਨਾਂ ਤੇ ਕੱਟ ਹੋਏ ਨੇ, ਪਰ ਹੋਰ ਕਿਸੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਉਹ ਸੁਸ਼ੋਭਿਤ ਨੇ। ਤਿੰਨ ਸੌ ਅਠਾਈ ਸਰੂਪਾਂ ਦੇ ਲਾਪਤਾ ਮਾਮਲੇ ਦਾ ਅੱਜ ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਖੁਲਾਸਾ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਤਿੰਨ ਸੌ ਅਠਾਈ ਲਾਪਤਾ ਸਰੂਪ ਨੇ ਉਹਨਾਂ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਜਿਹੜੇ ਆ ਜ਼ਿਲ੍ਹਾ ਨਵਾਂਸ਼ਹਿਰ ਦੇ ਬੰਗਾ ਕਸਬਾ ਦੇ ਇੱਕ ਵੱਡੇ ਡੇਰੇ ਤੋਂ ਪ੍ਰਾਪਤ ਹੋਏ ਨੇ, ਜਿਹਦੇ ਵਿੱਚੋਂ ਇੱਕ ਸੌ ਉਨਤਾਲੀ ਸਰੂਪ ਜਿਹੜੇ ਨੇ ਉਹ ਬਿਨਾਂ ਕਿਸੇ ਪਰਚੀ ਤੋਂ, ਬਿਨਾਂ ਕਿਸੇ ਰਸੀਦ ਤੋਂ ਜਿਹੜੇ ਇਸ਼ੂ ਹੋ ਕੀਤੇ ਗਏ ਨੇ, ਔਰ ਜਿਹੜੇ ਤੀਹ ਸਰੂਪ ਨੇ ਉਹ ਪਰਚੀ ਤਾਂ ਇਸ਼ੂ ਹੋਈ ਆ ਪਰ ਹੋਰ ਗੁਰਦੁਆਰਿਆਂ ਨੂੰ ਜਿਹੜਾ ਆ ਡਿਸਟ੍ਰੀਬਿਊਟ ਕੀਤੇ ਗਏ ਨੇ। ਸੋ ਇਹਨੂੰ ਇੱਕ ਇੱਕ ਵੱਡਾ ਖੁਲਾਸਾ ਅੱਜ ਮਾਘੀ ਦੇ ਮੇਲੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ, ਕਿਉਂਕਿ ਇਹ ਮਾਮਲਾ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜਿਹੜਾ ਅਕਾਲ ਤਖਤ ਦੇ ਉੱਤੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਸੀ ਕਿ ਤਿੰਨ ਸੌ ਅਠਾਈ ਸਰੂਪ ਗਏ ਕਿੱਥੇ, ਜਿਹਨੂੰ ਲੈ ਕੇ ਕਾਫੀ ਜਿਹੜੀ ਆ ਭਾਲ ਕੀਤੀ ਜਾ ਰਹੀ ਸੀ, ਪਰੰਤੂ ਅੱਜ ਸਿੱਟ ਵੱਲੋਂ ਜਿਹੜਾ ਇੱਕ ਖੁਲਾਸਾ ਕੀਤਾ ਗਿਆ, ਜਿਹਦੀ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤੀ ਗਈ ਹੈ ਕਿ ਇਹਨਾਂ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਜਿਹੜੇ ਆ ਬੰਗਾ ਜਿਹੜਾ ਵਿਧਾਨ ਸਭਾ ਹੈ ਉਹਦੇ ਇੱਕ ਵੱਡੇ ਗੁਰਦੁਆਰੇ ਦੇ ਵਿੱਚੋਂ ਮਿਲੇ ਨੇ। ਔਰ ਇਹ ਦੱਸਦੇ ਆ ਕਿ ਇਹਨਾਂ ਵਿੱਚੋਂ ਜਿਹੜੇ ਇੱਕ ਸੌ ਉਨਤਾਲੀ ਸਰੂਪ ਨੇ ਉਹਨਾਂ ਦੀਆਂ ਕੋਈ ਰਸੀਦ ਨਹੀਂ, ਕੋਈ ਪਰਚੀ ਨਹੀਂ, ਕਿੱਥੋਂ ਇਸ਼ੂ ਹੋਏ, ਕਦੋਂ ਹੋਏ, ਕਿਹਨੇ ਕੀਤੇ, ਕਿੱਦਾਂ ਲੈ ਕੇ ਆਏ, ਇਹ ਸਾਰਾ ਖੁਲਾਸਾ ਜਿਹੜਾ ਆ ਅੱਜ ਸੀਐਮ ਸਾਹਿਬ ਨੇ ਕੀਤਾ। ਔਰ ਤੀਹ ਸਰੂਪ ਜਿਹੜੇ ਆ ਉਹਨਾਂ ਦੀਆਂ ਰਸੀਦਾਂ ਤੇ ਇਸ਼ੂ ਹੋਈਆਂ, ਪਰ ਉਹ ਕਿਸੇ ਹੋਰ ਗੁਰੂ ਘਰਾਂ ਨੂੰ ਭੇਟ ਕੀਤੇ ਗਏ ਨੇ, ਉੱਥੇ ਨੇ। ਸੋ ਸਾਰੇ ਸਰੂਪਾਂ ਨੂੰ ਲੈ ਕੇ ਸਿੱਟ ਜਿਹੜੀ ਆ ਇਸ ਵੇਲੇ ਪੂਰੀ ਤਰ੍ਹਾਂ ਜਿਹੜੀ ਆ ਸਰਗਰਮ ਹੈ, ਔਰ ਜਿਹੜੇ ਅਕਾਲ ਤਖਤ ਦੇ ਉਸ ਵੇਲੇ ਜਥੇਦਾਰ ਨੇ ਜਾਂ ਹੋਰ ਇਸ ਸਤਿਕਾਰ ਕਮੇਟੀ ਜਾਂ ਇਹਨਾਂ ਕੋਲੋਂ ਜਿਹੜੀ ਆ ਸਿੱਟ ਜਿਹੜੀ ਹੁਣ ਪੁੱਛਗਿੱਛ ਕਰੇਗੀ ਔਰ ਜਿਹੜੇ ਆ ਇਸ ਦੇ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਆ ਵੱਡਾ ਖੁਲਾਸਾ ਕਰਨਗੇ ਬੰਗਿਆਂ ਦੇ ਉਸ ਵੱਡੇ ਗੁਰਦੁਆਰੇ ਦਾ। ਖੈਰ ਮੈਂ ਉਸ ਦਾ ਹਾਲੇ ਨਾਂ ਡਿਕਲੇਅਰ ਨਹੀਂ ਕਰਾਂਗਾ, ਕਿਉਂਕਿ ਜਦੋਂ ਤੱਕ ਇਸ ਦਾ ਖੁਲਾਸਾ ਜਿਹੜਾ ਸਰਕਾਰੀ ਪੱਧਰ ਤੇ ਨਹੀਂ ਹੋ ਜਾਂਦਾ ਉਦੋਂ ਤੱਕ ਇਹ ਮੈਂ ਦੱਸ ਦੇਣਾ ਕਿ ਬੰਗਿਆਂ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਪੈਂਦਾ, ਵੱਡਾ ਨਾਮਵਰ ਹੈ, ਵੱਡਾ ਪੂਜਣ ਜੋ ਕਹਿ ਸਕਦੇ ਆ, ਵੱਡੀ ਲੋਕਾਂ ਵਿੱਚ ਸ਼ਰਧਾ, ਉਸ ਗੁਰਦੁਆਰੇ ਦੇ ਵਿੱਚੋਂ ਜਿਹੜੇ ਆ ਸਰੂਪ ਇੱਕ ਸੌ ਉਣਹੱਤਰ ਦੀ ਗੱਲ ਕਰਾਂ ਤਾਂ ਇੱਕ ਸੌ ਉਨਤਾਲੀ ਜਿਹੜੇ ਉੱਥੋਂ ਪ੍ਰਾਪਤ ਹੋਏ ਨੇ, ਤੀਹ ਜਿਹੜੇ ਆ ਹੋਰ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਨੇ, ਜਿਨ੍ਹਾਂ ਦੀਆਂ ਰਸੀਦਾਂ ਜਿਹੜੀਆਂ ਨੇ, ਬਿੱਲ ਨੇ ਜਿਹੜੇ, ਉਹ ਇਸ ਜਗ੍ਹਾ ਦੇ ਨਾਂ ਤੇ ਕੱਟ ਹੋਏ ਨੇ, ਪਰ ਹੋਰ ਕਿਸੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਉਹ ਸੁਸ਼ੋਭਿਤ ਨੇ।